ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਾਮ ਕੁਮਾਰ ਤੇ ਤੁਸੀਂ ਦੇਖ ਰਹੇ ਹੋ malout live. Malout ਦੇ ਵਿੱਚ ਅੱਜ ਇੰਦਰਾ ਰੋਡ ਤੇ ਪੰਜਾਬ ਫੈਸ਼ਨ ਹਾਊਸ ਤੇ ਆਏ ਹੋਏ ਆ। ਤੁਸੀਂ ਲਾਈਵ ਸਾਡੇ ਨਾਲ ਜੁੜੇ ਹੋ। ਇੱਥੇ ਇਹਨਾਂ ਦੇ ਸ਼ੋਰੂਮ ਦੇ ਉੱਪਰ ਇੱਕ ਬੇਹੱਦ ਹੀ ਦਿਲਚਸਪ, ਖਾਸ ਕਰਕੇ ਲੇਡੀਜ਼ ਦੇ ਲਈ ਰੱਖੜੀ ਦੇ ਤਿਉਹਾਰ ਨੂੰ ਖਾਸ ਕਰ ਮਨਾਉਂਦੇ ਹੋਏ ਪੰਜਾਬ ਫੈਸ਼ਨ ਹਾਊਸ ਦੇ ਵੱਲੋਂ ਰੱਖੜੀ ਸੇਲ ਲਗਾਈ ਗਈ ਹੈ। ਸੋ ਕੀ ਕੁਝ ਖਾਸੀਅਤ ਹੈ ਇਸ ਰੱਖੜੀ ਸੇਲ ਦੀ, ਅਸੀਂ ਇਹਨਾਂ ਤਸਵੀਰਾਂ ਰਾਹੀਂ ਤੁਹਾਨੂੰ ਵਿਖਾਵਾਂਗੇ। ਪਹਿਲਾਂ ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਜਿਹੜੇ ਸੂਟਸ ਨੇ, ਖਾਸ ਕਰਕੇ ਇਹ ਸੂਟਾਂ ਦੀ ਸੇਲ ਆ, ਤਾਂ ਜਿਸ ਤਰ੍ਹਾਂ ਦੇ ਇਹਨਾਂ ਦੇ ਕੋਲ ਸੂਟ ਨੇ ਇੱਕ ਝਲਕ ਉਹ ਵਿਖਾ ਦਿੱਤੀ ਜਾਵੇ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਪੰਜਾਬ ਫੈਸ਼ਨ ਹਾਊਸ ਜਿਨ੍ਹਾਂ ਦਾ ਸ਼ੋਰੂਮ ਹੈ ਇੰਦਰਾ ਰੋਡ ਤੇ ਨਜ਼ਦੀਕ ਡਾਕਟਰ ਆਰ ਪੀ ਸਿੰਘ ਹਸਪਤਾਲ ਹੈ। ਰੇਲਵੇ ਸਟੇਸ਼ਨ ਤੋਂ ਜਦੋਂ ਆਪਾਂ ਬਾਜ਼ਾਰ ਵੱਲ ਨੂੰ ਆਉਂਦੇ ਹਾਂ ਤਾਂ ਇੰਦਰਾ ਰੋਡ ਤੇ ਇਹਨਾਂ ਦਾ ਸ਼ੋਰੂਮ ਹੈ। ਸੋ ਇਸ ਵੇਲੇ ਅਸੀਂ ਸ਼ੋਰੂਮ ਦੇ ਵਿੱਚ ਆਏ ਹੋਏ ਹਾਂ ਇਹ ਗੱਲ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਵਾਸਤੇ ਕਿ ਪੰਜਾਬ ਫੈਸ਼ਨ ਹਾਊਸ ਦੇ ਵੱਲੋਂ ਰੱਖੜੀ ਸਪੈਸ਼ਲ ਸੇਲ ਲਗਾ ਦਿੱਤੀ ਗਈ ਆ। ਸੋ ਕੀ ਖਾਸੀਅਤ ਹੈ ਇਸ ਰੱਖੜੀ ਸਪੈਸ਼ਲ ਸੇਲ ਦੀ, ਅਸੀਂ ਤੁਹਾਡੇ ਨਾਲ ਲਾਈਵ ਸਾਂਝਾ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਹਾਂ। ਸੋ ਆਓ ਆਪਾਂ ਇੱਥੋਂ ਦੇ ਓਨਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਰੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਇਸ ਰੱਖੜੀ ਸੇਲ ਦੇ ਵਿੱਚ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ। ਬਾਊ ਜੀ ਨਮਸਕਾਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਰੱਖੜੀ ਦੀਆਂ ਮੁਬਾਰਕਾਂ ਜੀ। ਔਰ ਕੀ ਕਹੋਗੇ malout ਵਾਸੀਆਂ ਨੂੰ ਰੱਖੜੀ ਦੀ ਜੋ ਤੁਸੀਂ ਸੇਲ ਲਗਾਈ ਹੈ, ਔਰ ਕੀ ਕਹਿ ਰਹੇ ਹੋ ਜੀ ਤੁਸੀਂ ਇਸ ਸੇਲ ਦੇ ਬਾਰੇ 'ਚ ਕੀ ਦੱਸ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਦੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਰਾਮ ਜੀ, ਸਾਡੀ ਵੀਡੀਓ ਕਰਨ ਪਿੱਛੇ ਤੁਹਾਡਾ ਸਵਾਗਤ ਕਰਦੇ ਹਾਂ।
Thank you.
ਇਸ ਵਾਰ ਥੋੜਾ ਜਿਹਾ ਅਸੀਂ ਵੀਡੀਓ ਪਾਉਣ ਦੇ ਵਿੱਚ ਲੇਟ ਹੋ ਗਏ ਕਿਉਂਕਿ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਤੁਹਾਨੂੰ ਸੇਵਾ ਦਾ ਮੌਕਾ ਨਹੀਂ ਦੇ ਸਕੇ। ਪਰ ਇਸ ਵਾਰ ਦੀ ਰੱਖੜੀ ਦੇ ਵਿੱਚ ਜਿਹੜਾ ਖਾਸ ਗੱਲ ਹੈ ਉਹ ਹੈ ਜੀ ਬੁਟੀਕਾਂ ਵਾਲਿਆਂ ਵਾਸਤੇ ਜਾਂ ਜਿਨ੍ਹਾਂ ਨੇ ਸੂਟਾਂ ਦੇ ਉੱਤੇ ਵਰਕ ਕਰਵਾਉਣਾ ਹੈ, ਉਹਦੀ ਪਲੇਨ ਦੀ ਵੈਰਾਈਟੀ ਸਾਰੇ ਬਾਜ਼ਾਰ ਨਾਲੋਂ, ਚਾਹੇ ਬਠਿੰਡਾ, ਲੁਧਿਆਣਾ, ਜਲੰਧਰ, ਪਟਿਆਲਾ, ਅੰਬਾਲਾ, ਕਿਸੇ ਵੀ ਜਗ੍ਹਾ ਨਾਲੋਂ ਜੋ ਸੂਟ ਉੱਥੇ ਬਾਰਾਂ ਸੌ ਰੁਪਏ ਦਾ, ਉਹ ਆਪਣੇ ਕੋਲੇ ਛੇ ਸੌ ਰੁਪਏ ਦਾ ਮਿਲੇਗਾ। ਉਹਦੇ ਵਿੱਚ ਘੱਟੋ ਘੱਟ ਵੀਹ ਵੈਰਾਈਟੀਆਂ ਆਪਾਂ ਨੂੰ ਮਿਲਣਗੀਆਂ, ਜਿਨ੍ਹਾਂ ਦੇ ਵਿੱਚ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ ਰੰਗ ਮਿਲਣਗੇ। ਇਸ ਤੋਂ ਇਲਾਵਾ ਜਿਵੇਂ ਆਹ ਸਾਡਾ ਸਪੈਸ਼ਲ ਇੱਕ ਸੂਟ ਹੈ ਜਿਹਦੀ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੇਲ ਹੋ ਰਹੀ ਹੈ। ਢਾਈ ਮੀਟਰ ਦਾ ਜੈਂਪਰ ਆਏਗਾ ਜੀ, ਢਾਈ ਮੀਟਰ ਦੀ ਸਲਵਾਰ ਹੈ ਔਰਗੈਂਜ਼ੇ ਦੀ। ਇਹਦੀ ਕੀਮਤ ਹੈ ਜੀ ਢਾਈ ਸੌ ਰੁਪਏ। ਇਹਦੀ ਬਾਜ਼ਾਰ ਦੇ ਅੰਦਰ ਕੀਮਤ ਹੈ ਸਾਢੇ ਅੱਠ ਸੌ ਰੁਪਏ। ਇਸ ਤੋਂ ਬਾਅਦ ਜਿਹੜੇ ਸੂਟ ਹੈ ਉਹ ਤੁਸੀਂ ਆਪਦੇ ਦਿਖਾ ਚੁੱਕੇ ਹੋ।
ਮੈਂ ਤੁਹਾਨੂੰ ਪਲੇਨ ਸਟੱਫ ਦਿਖਾਊਂਗਾ ਜਿਹੜੇ ਕਿ ਜਿੰਨੀ ਜ਼ਿਆਦਾ ਬਚਤ ਦੇ ਵਿੱਚ ਆਏ ਹੈ।
ਜੀ।
ਕੋਈ ਵੀ ਕਸਟਮਰ ਕਿਤੇ ਵੀ ਬੈਠਾ ਹੈ, ਉਹ ਸਾਡੇ ਨਾਲ ਸਾਡੇ ਮੋਬਾਈਲ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦਾ ਹੈ। ਇੰਸਟਾਗ੍ਰਾਮ ਦੇ ਉੱਤੇ ਪੰਜਾਬ ਫੈਸ਼ਨ ਹਾਊਸ ਦੇ ਉੱਪਰ ਜਾ ਕੇ ਕਲਿੱਕ ਕਰਕੇ ਸਾਡੇ ਨਾਲ ਸੰਪਰਕ ਵੀ ਕਰ ਸਕਦਾ ਹੈ। ਆਓ ਜੀ ਰਾਮ ਜੀ।
ਇੱਕ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਇਸ ਵੀਡੀਓ ਦੇ ਟਾਈਟਲ ਦੇ ਵਿੱਚ ਅਸੀਂ ਪੰਜਾਬ ਫੈਸ਼ਨ ਹਾਊਸ ਦਾ ਜੋ ਕੰਟੈਕਟ ਨੰਬਰ ਹੈ ਉਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤੁਸੀਂ ਉਸ ਕੰਟੈਕਟ ਨੰਬਰ ਦੇ ਜ਼ਰੀਏ ਪੰਜਾਬ ਫੈਸ਼ਨ ਹਾਊਸ ਨਾਲ ਜੁੜ ਸਕਦੇ ਹੋ, ਫੋਨ ਕਰਕੇ ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਜਿਸ ਤਰ੍ਹਾਂ ਬਾਊ ਜੀ ਨੇ ਦੱਸਿਆ ਕਿ ਬੁਟੀਕਸ ਜਿਹੜੇ ਨੇ ਉਹ ਇਸ ਸੇਲ ਦਾ ਫਾਇਦਾ ਲੈ ਸਕਦੇ ਆ। ਇਸ ਸੇਲ ਦੇ ਵਿੱਚ ਤੁਹਾਨੂੰ ਪੰਜਾਹ ਪਰਸੈਂਟ ਤੋਂ ਲੈ ਕੇ ਸੱਠ ਤੋਂ ਸੱਤਰ ਪਰਸੈਂਟ ਤੱਕ ਦੀ ਜਿਹੜੀ ਛੂਟ ਆ ਉਹ ਦਿੱਤੀ ਗਈ ਆ। ਸੋ ਬਾਊ ਜੀ ਆਪਾਂ ਨੂੰ ਕੁਝ ਪੀਸ ਨੇ ਜਿਹੜੇ ਆਪਾਂ ਨੂੰ ਚੈੱਕ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਆ।
ਸਭ ਤੋਂ ਪਹਿਲਾਂ ਇਹ ਪਿਓਰ ਕਾਟਨ ਦੇ ਉੱਤੇ ਸੂਟ ਮਿਲੂਗਾ, ਕੋਈ ਵੀ ਚੀਜ਼ ਇਹਦੇ ਅੰਦਰ ਮਿਕਸ ਨਹੀਂ ਆਏਗੀ। ਪ੍ਰਿੰਟ ਪ੍ਰਿੰਟ ਦੇ ਉੱਪਰ thread work, thread salwar printed, dupatta ਮਲਮਲ ਦਾ ਮਿਲੇਗਾ।
ਬਾਊ ਜੀ ਕਿੰਨੇ ਰੁਪਏ ਚ ਦੇ ਰਹੇ ਆਪਾਂ ਇਹ?
ਸਾਢੇ ਸੱਤ ਸੌ ਰੁਪਏ ਵਾਲਾ ਸੂਟ ਪੰਜ ਸੌ ਰੁਪਏ 'ਚ।
ਜੀ। ਸੋ ਇਹ ਫਿਕਸ ਪ੍ਰਾਈਸ ਜਿਹੜੇ ਨੇ ਤੁਹਾਡੇ ਵੱਲੋਂ ਸੇਲ ਦੇ ਵਿੱਚ ਦਿੱਤੇ ਗਏ ਆ ਹਰੇਕ ਸੂਟ ਦੇ ਉੱਤੇ।
ਇਸ ਤਰ੍ਹਾਂ ਦੀਆਂ ਬਹੁਤ ਵੈਰਾਈਟੀਆਂ ਹੈ, ਅਗਰ ਆਪਾਂ ਦਿਖਾਣ ਲੱਗਾਂਗੇ ਤਾਂ ਬਹੁਤ ਲੰਬਾ ਸਮਾਂ ਲੱਗੇਗਾ। ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਹੀ ਚੱਲਾਂਗਾ। ਸੱਤ ਸੌ ਰੁਪਏ ਵਾਲਾ ਸੂਟ ਸਾਢੇ ਚਾਰ ਸੌ ਰੁਪਏ ਦਾ। ਵਾਈਟ ਦੇ ਉੱਪਰ ਸਾਰਾ ਵਰਕ ਹੈ ਜੀ, ਪਲੇਨ ਸਲਵਾਰ ਹੈ, ਦੁਪੱਟਾ ਨਾਲ ਆਏਗਾ। ਦੁਪੱਟਾ ਬੇਟੇ ਇਹਦਾ, ਇਸ ਦਾ ਦੁਪੱਟਾ ਵੀ ਨਾਲ ਆਏਗਾ ਜੀ ਮਲਮਲ ਦਾ। ਆ ਕੋਈ ਗੱਲ ਨਹੀਂ, ਇਹਨੂੰ ਚੱਕ ਦਿਓ ਸੂਟ ਨੂੰ, ਠੀਕ ਹੈ।
ਕੋਈ ਨਾ ਜੀ, ਤੁਸੀਂ ਹੋਰ ਪ੍ਰੋਡਕਟ ਵਿਖਾ ਦਿਓ।
ਆ ਲਓ ਜੀ, ਇਹ ਵੀ ਕਾਟਨ ਦੇ ਉੱਪਰ ਹੈ ਜੀ।
ਮਾਫੀ ਚਾਹਾਂਗੇ ਦਰਸ਼ਕਾਂ ਤੋਂ ਕਿਉਂਕਿ ਇਸ ਤਰ੍ਹਾਂ ਨਾਲ ਜਿਹੜਾ ਹੈ ਕੁਝ ਪ੍ਰੋਡਕਟ ਵਿਖਾਣੇ ਥੋੜਾ ਔਖੇ ਹੋ ਜਾਂਦੇ ਆ। ਸੋ ਅਸੀਂ ਲਾਈਵ ਹਾਂ, ਸੋ ਲਾਈਵ ਕਿਸੇ ਅਗਰ ਚੀਜ਼ ਨੂੰ ਅਸੀਂ ਨਹੀਂ ਲੱਭ ਪਾ ਰਹੇ ਤਾਂ ਬੇਨਤੀ ਇਹੀ ਹੈ ਕਿ ਤੁਸੀਂ ਜਿਸ ਤਰ੍ਹਾਂ ਨਾਲ ਸੇਲ ਲਗਾਈ ਗਈ ਆ, ਅਸੀਂ ਤੁਹਾਡੇ ਨਾਲ ਲਾਈਵ ਜੁੜੇ ਆ, ਤਾਂ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਤੁਸੀਂ ਥਾਂ ਗਰਾਂ ਤੋਂ ਤੁਸੀਂ ਸਾਰਾ ਸਮਝ ਚੁੱਕੇ ਹੋ।
ਜਿਹੜਾ ਆਪਾਂ ਪਲੇਨ ਸਟੱਫ ਦਿਖਾਉਣਾ ਚਾਹੁੰਦੇ ਹਾਂ,
ਜਿਸ ਤਰ੍ਹਾਂ ਮੈਂ ਦੱਸਿਆ malout ਦੀ ਮਸ਼ਹੂਰ ਜਗ੍ਹਾ ਹੈ ਇੰਦਰਾ ਰੋਡ, ਜਿਹੜੀ malout ਦੀ ਮਸ਼ਹੂਰ ਹੈ। ਤਾਂ ਪੰਜਾਬ ਫੈਸ਼ਨ ਹਾਊਸ ਦਾ ਕੰਟੈਕਟ ਨੰਬਰ ਵੀ ਅਸੀਂ ਟਾਈਟਲ ਦੇ ਵਿੱਚ ਦੇ ਚੁੱਕੇ ਹਾਂ। ਫਿਰ ਵੀ ਅਸੀਂ ਇੱਕ ਵਾਰ ਦੁਬਾਰਾ ਇਸੇ ਵੀਡੀਓ ਦੇ ਵਿੱਚ ਅਸੀਂ ਜਿਹੜਾ ਕੰਟੈਕਟ ਨੰਬਰ ਆ ਉਹ ਦੱਸਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਹੋਰ ਪ੍ਰੋਡਕਟਸ ਵੱਲ ਨਿਗਾਹ ਮਾਰ ਲੈਂਦੇ ਹਾਂ, ਗਾਂਹ ਵਧਦੇ ਹਾਂ ਜੀ।
ਇਹ ਸਭ ਤੋਂ ਪਹਿਲਾਂ ਕਢਾਈ ਵਾਲੇ ਸੈਲਫ ਸੂਟ ਹੈ ਜੀ, ਜਿਨ੍ਹਾਂ ਦੇ ਉੱਤੇ ਕਢਾਈ ਨਿਕਲੇਗੀ। ਪਿਓਰ ਕਾਟਨ ਪੰਜ ਸੌ ਰੁਪਏ ਦਾ, ਸਾਢੇ ਚਾਰ ਸੌ ਰੁਪਏ ਦਾ ਜੀ ਖਾਦੀ ਦਾ। ਇਸ ਤੋਂ ਬਾਅਦ ਆ ਜਾਓ ਜੀ ਸ਼ਿਮਰ ਕਾਟਨ। ਸ਼ਿਮਰ ਕਾਟਨ ਆਪਣੇ ਕੋਲੇ ਛੇ ਸੌ ਪੰਜ ਸੌ ਰੁਪਏ ਦਾ ਸੂਟ ਮਿਲੇਗਾ ਜੀ। ਟੈਬੀ ਸਿਲਕ ਔਰਗੈਂਜੇ ਦਾ ਸੂਟ ਚਾਰ ਸੌ ਰੁਪਏ ਦਾ ਜੀ ਪਲੇਨ ਦਾ, ਰੰਗਾ ਮੇਜੀ ਜਿੰਨੀ ਮਰਜ਼ੀ ਲਓ। ਕ੍ਰਸ਼ ਕਾਟਨ ਪੰਜ ਸੌ ਰੁਪਏ ਦਾ ਸੂਟ, ਸਿਮਰ ਕਾਟਨ ਚਾਰ ਸੌ ਰੁਪਏ ਦਾ ਸੂਟ। ਇਸ ਤੋਂ ਇਲਾਵਾ ਪਲੇਨ ਦੇ ਵਿੱਚ ਜਿੰਨਾ ਵੀ ਸਮਾਨ, ਪਿਓਰ ਕਰੇਪ ਦਾ ਸੂਟ ਸਣੇ ਚੁੰਨੀ ਤੁਹਾਨੂੰ ਗਿਆਰਾਂ ਸੌ ਰੁਪਏ ਦਾ ਮਿਲੇਗਾ, ਬਿਨਾਂ ਦੁਪੱਟੇ ਤੋਂ ਅੱਠ ਸੌ ਪਝੱਤਰ ਰੁਪਏ ਦਾ ਮਿਲੇਗਾ। ਫੇਰ ਆ ਗਏ ਜੀ ਕਢਾਈ ਵਾਲੇ ਸੂਟ ਸਾਡੇ। ਕੈਮਰਾ।
ਸੋ ਬਾਊ ਜੀ, ਆਪਾਂ ਦਾਜਵਰੀ ਦੇ ਦਾਜਵਰੀ ਦੇ ਸੂਟਾਂ ਦੇ ਵਿੱਚ ਪੰਜਾਬ ਫੈਸ਼ਨ ਹਾਊਸ malout ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਆ।
ਇਸ ਦਾ ਰੇਟ ਅਗਰ ਤੁਸੀਂ ਨੈਟ ਦੇ ਉੱਤੇ ਖੋਲੋਗੇ, ਇੱਕ ਦੁਕਾਨਦਾਰ ਨੇ ਪਾਇਆ ਸੀ ਬਾਰਾਂ ਹਜ਼ਾਰ ਚਾਰ ਸੌ ਪੈਂਤੀ ਰੁਪਏ ਦਾ।
ਜੀ ਇਸ ਵਾਲੇ ਪ੍ਰੋਡਕਟ ਦਾ ਜੀ?
ਹਾਂਜੀ। ਆਪ
ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰ ਫਿਰ ਤੋਂ ਜਿਹੜੀ ਹੈ ਇਸ ਸੂਟ ਦੇ ਵਾਲੇ ਪਾਸੇ ਨੂੰ ਕੈਮਰਾ ਘੁਮਾਇਆ ਜਾਵੇ ਜੀ। ਬਾਊ
ਬਾਰਾਂ ਹਜ਼ਾਰ ਚਾਰ ਸੌ ਪੈਂਤੀ ਵਾਲਾ ਸੂਟ ਪਿਓਰ ਕਰੇਪ ਦੇ ਵਿੱਚ ਚਨੌਨ ਦੀ ਚੁੰਨੀ ਆਪਾਂ ਨੂੰ ਪੰਜਾਬ ਫੈਸ਼ਨ ਹਾਊਸ ਦੇ ਉੱਤੇ ਸਿਰਫ ਇਕਤਾਲੀ ਸੌ ਪਚਾਨਵੇਂ ਰੁਪਏ ਦਾ ਮਿਲੇਗਾ।
ਵਾਹ ਜੀ।
ਇਸ ਤੋਂ ਬਿਨਾ ਤੁਸੀਂ ਚਾਹੇ ਵੀਡੀਓ ਕਾਲ ਕਰੋ ਜਾਂ ਸਾਡੇ ਤੋਂ ਪਿਕ ਮੰਗਾਓ, ਜਾਂ ਸਭ ਤੋਂ ਵੱਡੀ ਖੁਸ਼ੀ ਸਾਨੂੰ ਤਾਂ ਹੋਊਗੀ ਜੇ ਅਗਰ ਦੁਕਾਨ ਦੇ ਉੱਤੇ ਵਿਜ਼ਿਟ ਕਰੋ।
ਜੀ।
ਹਰ ਚੀਜ਼ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ, ਜਿਸ ਤਰ੍ਹਾਂ ਕਿ ਇਸ ਤੋਂ ਬਿਨਾ ਜੈਂਟਸ ਕੱਪੜਾ, ਕੋਈ ਵੀ ਜੈਂਟਸ ਕੱਪੜਾ ਹੈ, ਉਹ ਵੀ ਤੁਹਾਨੂੰ ਫੁੱਲ ਲੈਸ ਦੇ ਉੱਤੇ ਦਿੱਤਾ ਜਾਏਗਾ।
ਜੀ। ਜੀ, ਤੇ ਬਾਊ ਜੀ, ਮੈਂ ਜੇ ਆਪਾਂ ਗੱਲ ਕਰੀਏ ਸੇਲ ਦੇ ਬਾਰੇ, ਤੁਸੀਂ ਸਾਰਾ ਕੁਝ ਸੁਝਾ ਦਿੱਤਾ ਹੈ, ਤੁਸੀਂ ਰੇਟ ਵੀ ਦੱਸ ਦਿੱਤੇ ਨੇ ਔਰ ਕਿਸ ਤਰ੍ਹਾਂ ਦੇ ਤੁਹਾਡੇ ਕੋਲ ਪ੍ਰੋਡਕਟ ਨੇ ਉਹ ਵੀ ਤੁਸੀਂ ਦੱਸ ਦਿੱਤੇ ਆ।
ਹਾਂਜੀ।
ਹੋਰ ਕੀ ਕੁਝ ਹੁੰਦਾ ਆਪਣੇ ਕੋਲ ਸ਼ੋਰੂਮ ਦੇ ਵਿੱਚ, ਜਿਸ ਤਰ੍ਹਾਂ ਕਿ ਆਪਾਂ ਮਸ਼ਹੂਰ ਆ ਦਾਜਵਰੀ ਦੇ ਵਿੱਚ?
ਦਾਜ ਵਰੀ ਲੇਡੀਜ਼ ਤੇ ਜੈਂਟਸ ਕੱਪੜੇ ਦੀ
ਜੀ, ਸੋ ਹੋਰ ਕੀ ਕੁਝ, ਕਿਸ ਤਰ੍ਹਾਂ ਦੀਆਂ ਸੂਟਾਂ ਦੀ ਵੈਰਾਈਟੀਆਂ ਆਪਣੇ ਕੋਲ ਮੌਜੂਦ ਰਹਿੰਦੀਆਂ ਨੇ?
ਹਰ ਤਰ੍ਹਾਂ ਦੀ ਦੋ ਸੌ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਦਾ ਸੂਟ ਹਰ ਤਰ੍ਹਾਂ ਦਾ ਤੁਹਾਨੂੰ ਮਿਲੇਗਾ।
ਜੀ, ਸੋ ਇੱਕ ਵਾਰ ਫਿਰ ਤੋਂ ਆਪਾਂ ਜਿਹੜਾ ਹੈ malout ਵਾਸੀਆਂ ਨੂੰ, ਖਾਸ ਕਰਕੇ ਲੇਡੀਜ਼ ਨੂੰ, ਤੁਹਾਡਾ ਜ਼ਿਆਦਾਤਰ ਜਿਹੜਾ ਸੁਭਾਅ ਹੈ ਉਹ ਪਿੰਡਾਂ ਤੋਂ ਜਿਹੜਾ ਤੁਹਾਡੇ ਨਾਲ ਜ਼ਿਮੀਂਦਾਰ ਜੁੜੇ ਨੇ, ਉਹ ਅਕਸਰ ਹੀ ਜ਼ਿਆਦਾਤਰ ਤੁਹਾਡੇ ਕੋਲ ਜਿਹੜੇ ਆਉਂਦੇ ਨੇ, ਤਾਂ ਜਿਹੜੇ ਨਹੀਂ ਵੀ ਆਏ ਕਦੇ ਤਾਂ ਇੱਕ ਵਾਰ ਤੁਸੀਂ ਕਹਿ ਸਕਦੇ ਹੋ ਕਿ ਉਹ ਤੁਹਾਨੂੰ ਸੇਵਾ ਦਾ ਮੌਕਾ ਦੇਣ।
ਠੀਕ ਹੈ ਜੀ, ਵਿਜ਼ਿਟ ਜ਼ਰੂਰ। ਹਾਂਜੀ, ਇੱਕ ਵਾਰ ਸੇਵਾ ਦਾ ਮੌਕਾ ਦਿਓ, ਦੇਖੋ।
ਖਾਸ ਕਰਕੇ ਜ਼ਿਮੀਂਦਾਰ ਭਰਾਵਾਂ ਦੇ ਲਈ ਕੀ ਮੈਸੇਜ ਤੁਹਾਡਾ?
ਤਾਂ ਖਾਸ ਤੌਰ ਤੇ ਜ਼ਿਮੀਂਦਾਰਾਂ ਲਈ ਮੈਸੇਜ ਇਹ ਹੈ ਵੀ ਜੋ ਜ਼ਿਮੀਂਦਾਰ ਆਪਣੇ ਸ਼ਹਿਰ ਨੂੰ ਛੱਡ ਕੇ ਵੱਡੇ ਸ਼ਹਿਰਾਂ ਵੱਲ ਜਾ ਰਹੇ ਹੈ, ਵੱਡੇ ਸ਼ਹਿਰਾਂ ਦੀ ਜਗ੍ਹਾ ਤੇ ਤੁਸੀਂ ਇੱਕ ਵਾਰ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਵੀ ਵਿਆਹ ਸ਼ਾਦੀ ਦੀ, ਪਾਰਟੀ ਫੰਕਸ਼ਨ ਦੀ ਪਰਚੇਜ ਕਰਨ ਪਿੱਛੇ ਸਾਡੇ ਕੋਲੇ ਜ਼ਰੂਰ ਦਰਸ਼ਨ ਦਿਓ। ਉਸ ਤੋਂ ਬਾਅਦ ਸ਼ਾਇਦ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਵੀ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਪਏਗੀ।
ਜੀ, thank you ਜੀ।
ਠੀਕ ਹੈ ਜੀ, ਦਰਸ਼ਕਾਂ ਦਾ ਧੰਨਵਾਦ ਜੀ।
ਸੋ ਲਾਈਵ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ, ਇਸ ਵੀਡੀਓ ਦੇ ਵਿੱਚ ਬਾਊ ਜੀ ਹੋਰਾਂ ਨੇ ਆਪਾਂ ਨੂੰ ਆਪਣੇ ਪੰਜਾਬ ਫੈਸ਼ਨ ਹਾਊਸ ਤੇ ਜਿਹੜੀ ਉਹਨਾਂ ਨੇ ਸੇਲ ਲਗਾਈ ਆ ਉਹਦੇ ਬਾਰੇ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ। ਤੁਹਾਨੂੰ ਇਸ ਤਰ੍ਹਾਂ ਦੇ ਸੂਟ ਵੀ ਉਹਨਾਂ ਨੇ ਵਿਖਾਏ ਨੇ। ਉਹਨਾਂ ਨੇ ਕਿਹਾ ਕਿ ਇਹ ਇੰਟਰਨੈਟ ਦੇ ਉੱਤੇ ਅਸੀਂ ਕਿਸੇ ਕਿਸੇ ਵਿਅਕਤੀ ਨੇ ਜਿਹੜਾ ਹੈ ਉਹ ਪੋਸਟ ਪਾਈ ਔਰ ਪੋਸਟ ਦੇ ਵਿੱਚ ਕਿਹਾ ਕਿ ਇਹ ਬਾਰਾਂ ਹਜ਼ਾਰ ਸਮਥਿੰਗ ਰੁਪਈਆਂ ਦਾ ਜਿਹੜਾ ਇਹ ਸੂਟ ਆ, ਪਰ ਸਾਡੇ ਕੋਲ ਇਕਤਾਲੀ ਸੌ ਰੁਪਏ ਦਾ ਮਿਲਣਾ। ਸੋ ਬਹੁਤ ਸਸਤਾ, ਜਿਸ ਤਰ੍ਹਾਂ ਨਾਲ ਇਹਨਾਂ ਨੇ ਪਹਿਲਾਂ ਵੀ ਦੱਸਿਆ ਕਿ ਜਿਹੜਾ ਕਿ ਜਿਹੜਾ ਸੂਟ ਸੀ, ਜੇਕਰ ਬਾਰਾਂ ਸੌ ਦਾ ਸੂਟ ਆ ਤੇ ਇਹਨਾਂ ਕੋਲ ਚਾਰ ਸਾਢੇ ਚਾਰ ਸੌ ਰੁਪਏ ਦੇ ਵਿੱਚ ਮਿਲ ਜਾਣਾ। ਸੋ ਬਹੁਤ ਸਸਤੀ ਸੇਲ ਰੱਖੜੀ ਦੇ ਮੌਕੇ ਨੂੰ ਸਪੈਸ਼ਲ ਰੱਖਦੇ ਹੋਏ ਪੰਜਾਬ ਫੈਸ਼ਨ ਹਾਊਸ ਤੇ ਇਹ ਸੇਲ ਲਗਾਈ ਗਈ ਹੈ। ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਬਾਹਰ ਦੀਆਂ ਤਸਵੀਰਾਂ ਜ਼ਰਾ ਵਿਖਾ ਦੇਣ, ਕਿਉਂ ਜੋ ਐਡਰੈਸ ਜਿਹੜਾ ਹੈ ਉਹ ਸਮਝਣਾ ਆਸਾਨ ਹੋ ਜਾਂਦਾ ਹੈ। ਸੋ ਇੱਕ ਵਾਰ ਅਸੀਂ ਸ਼ੋਰੂਮ ਤੋਂ ਬਾਹਰ ਆਏ ਹਾਂ, ਅਸੀਂ ਫਿਰ ਤੋਂ ਜਿਹੜਾ ਹੈ ਸ਼ੋਰੂਮ ਵਾਲੇ ਪਾਸੇ ਨੂੰ ਵਾਪਸ ਆਵਾਂਗੇ। ਸੋ ਮੋਬਾਈਲ ਨੰਬਰ ਜਿਹੜਾ ਹੈ ਇਹਨਾਂ ਦਾ ਸੰਪਰਕ ਨੰਬਰ, ਉਹ ਅਸੀਂ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਹੈ। ਸੋ ਤੁਸੀਂ ਲਾਈਵ ਇਸ ਵੀਡੀਓ ਨੂੰ ਦੇਖਦੇ ਪਏ ਹੋ। ਸੋ ਜਿਹੜਾ ਮੋਬਾਈਲ ਨੰਬਰ ਤੁਹਾਡੇ ਨਾਲ ਟਾਈਟਲ ਦੇ ਵਿੱਚ ਸਾਂਝਾ ਕੀਤਾ ਗਿਆ, ਉਸ ਮੋਬਾਈਲ ਨੰਬਰ ਦੇ ਜ਼ਰੀਏ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ। ਨਾਲ ਇਹਨਾਂ ਦਾ ਪੰਜਾਬ ਫੈਸ਼ਨ ਹਾਊਸ ਦੇ ਨਾਮ ਤੇ ਇੰਸਟਾਗ੍ਰਾਮ ਤੇ ਅਕਾਊਂਟ ਆ। ਤੁਸੀਂ ਕੋਈ ਵੀ ਜਾਣਕਾਰੀ ਲੈਣੀ, ਇਹਨਾਂ ਦੇ ਵਟਸਐਪ ਨੰਬਰ ਤੇ ਤੁਸੀਂ ਇਹਨਾਂ ਨੂੰ ਭੇਜ ਸਕਦੇ ਹੋ। ਆਪਣੀਆਂ ਵੀਡੀਓਜ਼ ਤੁਸੀਂ ਦੇਖਣਾ ਚਾਹੁੰਦੇ ਹੋ, ਕੋਈ ਫੋਟੋ ਤੁਸੀਂ ਦੇਣਾ ਚਾਹੁੰਦੇ ਹੋ ਕਿਸੇ ਤਰ੍ਹਾਂ ਦੀ, ਤਾਂ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ। ਸੋ ਇਸ ਵੇਲੇ ਅਸੀਂ ਇੱਥੇ ਪਹੁੰਚੇ ਹੋਏ ਹਾਂ ਪੰਜਾਬ ਫੈਸ਼ਨ ਹਾਊਸ ਤੇ, ਲਾਈਵ ਅਸੀਂ ਤੁਹਾਡੇ ਨਾਲ ਜੁੜੇ ਹਾਂ। ਸੋ ਇੱਕ ਬਾਹਰ ਦਾ ਜਿਹੜਾ ਹੈ ਉਹ ਤੁਸੀਂ ਦੇਖ ਰਹੇ ਹੋ, ਇਸ ਵੇਲੇ ਬਾਹਰ ਦੇ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਤੁਹਾਡੇ ਨੂੰ ਵਿਖਾ ਰਹੇ ਹਾਂ। ਸੋ ਇੱਕ ਵਾਰ ਫਿਰ ਤੋਂ ਅਸੀਂ ਜਿਹੜਾ ਹੈ ਉਹ ਤੁਹਾਡੇ ਨਾਲ ਜੁੜ ਗਏ ਹਾਂ। ਸੋ ਇਸ ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਸ਼ੋਰੂਮ ਦੀਆਂ ਜਿੰਨੀਆਂ ਵੀ ਸਾਰੇ ਪਾਸੇ ਘੁਮਾ ਕੇ ਜਿਹੜੀਆਂ ਤਸਵੀਰਾਂ ਦਿਖਾਈਆਂ ਜਾਣ, ਜਿੰਨੇ ਕੁ ਪ੍ਰੋਡਕਟ ਜਿਹੜੇ ਇਸ ਵੇਲੇ ਅਵੇਲੇਬਲ ਆ ਉਹ ਅਸੀਂ ਤੁਹਾਨੂੰ ਕੈਮਰੇ ਰਾਹੀਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਇਹਨਾਂ ਦੇ ਕੋਲ ਸੂਟਸ ਨੇ। ਐਦਾਂ ਨਹੀਂ ਇਸ ਵੇਲੇ ਆਪਾਂ ਲਾਈਵ ਜੁੜੇ ਆ, ਐਦਾਂ ਨਹੀਂ ਕਿ ਜਿਹੜੀ ਵੈਰਾਈਟੀ ਇਹਨਾਂ ਦੇ ਕੋਲ ਇਸ ਵੇਲੇ ਹੈ ਉਹ ਬਾਅਦ ਦੇ ਵਿੱਚ ਜਿਹੜੀ ਹੈ ਉਹ ਬਦਲ ਜਾਂਦੀ ਹੈ। ਅਸੀਂ ਲਾਈਵ ਤੁਹਾਡੇ ਨਾਲ ਜੁੜੇ ਹੋਏ ਆ, ਕਿਸ ਤਰ੍ਹਾਂ ਦੀ ਇਹਨਾਂ ਦੇ ਕੋਲ ਵੈਰਾਈਟੀ ਹੈ,
ਇੰਟਰਵਿਊ।
ਕਿਸ ਤਰ੍ਹਾਂ ਦੀ ਇਹਨਾਂ ਕੋਲ ਵੈਰਾਈਟੀ ਹੈ, ਅਸੀਂ ਲਾਈਵ ਜਿਹੜਾ ਹੈ ਤੁਹਾਨੂੰ ਦਿਖਾ ਰਹੇ ਹਾਂ। ਔਰ ਇਸ ਵੇਲੇ ਤੁਸੀਂ ਵੇਖ ਰਹੇ ਹੋ ਸਰ ਦਿਖਾ ਰਹੇ ਨੇ ਕਿ ਇਹਨਾਂ ਨੂੰ ਜਿਹੜਾ ਹੈ ਜੈਂਟਸ ਜਿਹੜੇ ਨੇ ਉਹ ਬੈਠੇ ਹੋਏ ਨੇ, ਨਾਲ ਲੇਡੀਜ਼ ਨੇ ਜੋ ਸੂਟਸ ਦੇਖ ਰਹੀਆਂ ਨੇ। ਤੋ ਸਾਰੇ ਇੱਥੇ ਆਏ ਹੋਏ ਆ। ਸਰ, ਕੀ ਸ਼ੁਭ ਨਾਮ ਹੈ ਜੀ ਸਰ ਪਲੀਜ਼?
ਅਮਰਜੀਤ ਜੀ।
ਸਰ, ਕੀ ਕਹੋਗੇ, ਸੇਲ ਲਗਾਈ ਗਈ ਆ, ਤੁਸੀਂ ਆਏ ਹੋ, ਤੁਸੀਂ ਕੱਪੜਾ ਵੇਖਿਆ ਹੈ, ਖਾਸ ਕਰ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਇਹਨਾਂ ਦੇ ਵੱਲੋਂ ਸੇਲ ਲਗਾਈ ਗਈ ਹੈ। ਬਹੁਤ ਵੱਡੀਆਂ ਇਹਨਾਂ ਨੇ ਜਿਹੜੀਆਂ ਛੋਟਾਂ ਦਿੱਤੀਆਂ ਨੇ ਕਿ ਅਗਰ ਬਾਰਾਂ ਹਜ਼ਾਰ ਦਾ ਸੂਟ ਵੀ ਤਾਂ ਸਾਡੇ ਕੋਲ ਚਾਰ ਹਜ਼ਾਰ ਦਾ ਮਿਲ ਜਾ, ਲਗਭਗ ਸੱਠ ਸੱਤਰ ਪਰਸੈਂਟ ਜਿਹੜਾ ਡਿਸਕਾਊਂਟ ਦੇ ਦਿੱਤਾ ਜੀ।
ਵੈਰਾਈਟੀ ਬਹੁਤ ਵਧੀਆ ਜੀ, ਰੇਟ ਵੀ ਬਹੁਤ ਜੈਨੂਅਨ ਹੈ ਜੀ।
ਜੀ ਜੀ ਜੀ। ਸੋ ਠੀਕ ਹੈ ਜੀ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਤੁਸੀਂ ਲਾਈਵ ਇੱਥੇ ਜਿਹੜਾ ਦੇਖਿਆ ਕਿੰਨੇ ਕੁ ਪ੍ਰੋਡਕਟਸ ਜਿਹੜੇ ਇੱਥੇ ਇਸ ਵੇਲੇ ਲਾਈਵ ਜਿਹੜੇ ਤੁਸੀਂ ਦੇਖ ਰਹੇ ਹੋ। ਤੇ ਬਾਊ ਜੀ, ਇੱਕ ਅਸੀਂ ਜਾਣਨਾ ਚਾਹਾਂਗੇ, ਆਪਣੀ ਪੰਜਾਬ ਫੈਸ਼ਨ ਹਾਊਸ ਆਪਾਂ ਕਿੰਨੇ ਸਾਲਾਂ ਤੋਂ ਜਿਹੜਾ ਸੇਵਾਵਾਂ ਦੇ ਰਹੇ ਹਾਂ?
ਦੋ ਹਜ਼ਾਰ ਚਾਰ ਤੋਂ ਜੀ।
ਜੀ। ਸੋ ਲਗਭਗ ਵੀਹ ਸਾਲ ਹੋ ਗਏ ਤੁਹਾਨੂੰ ਜਿਹੜਾ ਪੰਜਾਬ ਫੈਸ਼ਨ ਹਾਊਸ ਜਿਹੜਾ ਇੱਥੇ ਬਣੇ ਹੋਏ, ਔਰ ਅੱਜ ਤੱਕ ਜਿਹੜਾ ਹੈ ਪੰਜਾਬ ਫੈਸ਼ਨ ਹਾਊਸ ਇੱਕ ਮਸ਼ਹੂਰ ਜਿਹੜਾ ਨਾਮ ਬਣਿਆ ਹੋਇਆ malout ਦੇ ਵਿੱਚ।
ਹਾਂਜੀ,
ਜਿਸ ਤਰ੍ਹਾਂ ਨਾਲ ਅਸੀਂ ਤਾਂ ਹਮੇਸ਼ਾ ਸੁਣਦੇ ਆ ਕਿ ਜੇਕਰ ਵਿਆਹ ਸ਼ਾਦੀਆਂ ਦਾ ਕੋਈ ਕੱਪੜਾ ਲੈਣਾ, ਫੈਂਸੀ ਵੈਰਾਈਟੀ ਕੋਈ ਲੈਣੀ ਆ, ਹਨਾ, ਜਾਂ ਆਮ ਰੂਟੀਨ ਜਿਵੇਂ ਤੁਸੀਂ ਹਰ ਵਾਰ ਜਿਹੜੀ ਹੈ ਸੇਲ ਲਗਾਉਂਦੇ ਹੋ, ਜਿਹੜੇ ਮਹਿੰਗੇ ਮਹਿੰਗੇ ਕੱਪੜੇ ਨੇ ਉਹ ਤੁਸੀਂ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੇ ਪ੍ਰੋਵਾਈਡ ਕਰਵਾ ਦਿੰਦੇ ਹੋ। ਸੋ ਜੀ
ਇਹ ਸਿਰਫ ਸੇਲ ਦਾ ਮਤਲਬ ਨਹੀਂ ਹੈਗਾ।
ਜੀ
ਸੇਲ ਦਾ ਇੱਕ ਮਤਲਬ ਹੈ ਜੀ ਲੋਕਾਂ ਨੂੰ ਜੋੜਨਾ।
ਜੀ
ਪ੍ਰਮਾਤਮਾ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਬਵੰਜਾ ਪਿੰਡ malout ਇਲਾਕੇ ਨੂੰ ਲੱਗਦੇ ਆ।
ਜੀ
ਹਰ ਪਿੰਡ ਦਾ ਕਸਟਮਰ ਸਾਡੇ ਕੋਲੇ ਹੈ ਜੀ।
ਜੀ।
ਇਸ ਤੋਂ ਇਲਾਵਾ ਇਲਾਕੇ ਤੋਂ ਬਾਹਰ ਦੇ ਵੀ ਕਸਟਮਰ ਹੈ।
ਜੀ
ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜੋ ਕਸਟਮਰ ਇੱਕ ਵਾਰੀ ਸਾਡੇ ਕੋਲੇ ਆ ਗਿਆ, ਉਹਦਾ ਨਾਤਾ ਸਾਡੇ ਨਾਲ ਦਿਲ ਨਾਲ ਜੋੜੇ।
ਜੀ ਜੀ, thank you.
ਕੱਪੜਾ ਵੇਚਣਾ ਸਿਰਫ ਸਾਡਾ ਮਕਸਦ ਨਹੀਂ, ਪਿਆਰ ਜੋੜਨਾ ਇੱਕ ਮਕਸਦ ਹੈ।
ਜੀ, ਸੋ ਬੜੀ ਅ, ਦਿਲ ਖਿੱਚਵੀਂ ਗੱਲ ਬਾਊ ਜੀ ਹੋਰਾਂ ਨੇ ਆਪਣੇ ਨਾਲ ਕੀਤੀ ਹੈ ਕਿ ਅਸੀਂ ਪਿਆਰ ਦੇ ਭੁੱਖੇ ਆ, ਪੈਸਾ ਕਮਾਉਣਾ ਇੱਕ ਮਕਸਦ ਨਹੀਂ ਆ, ਸੇਲ ਦੇ ਵਿੱਚ ਸਮਾਨ ਵੇਚਣਾ ਜਿਹੜਾ ਸਾਡਾ ਮਕਸਦ ਨਹੀਂ ਆ। ਬਾਊ ਜੀ, ਇੱਕ ਵਾਰੀ ਤੁਹਾਡਾ ਨਾ ਆਖਿਰ ਦੇ ਵਿੱਚ ਤੁਹਾਡਾ ਜਿਹੜਾ ਮੋਬਾਈਲ ਨੰਬਰ ਆ, ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰ ਦਿਓ ਪਲੀਜ਼।
ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਚੁਹੱਤਰ ਤਿਰਾਨਵੇਂ ਸੱਤ ਸੌ ਉਣਹੱਤਰ, ਨੌਂ ਚਾਰ ਇੱਕ ਸੱਤ ਚਾਰ ਨੌਂ ਤਿੰਨ ਸੱਤ ਛੇ ਨੌਂ। ਇਸ ਤੋਂ ਇਲਾਵਾ ਮੇਰੇ ਲੜਕੇ ਲਵਕੇਸ਼ ਬਾਂਸਲ ਦਾ ਨੰਬਰ ਨੌਂ ਨੌਂ ਅੱਠ ਅੱਠ ਪੰਜ ਪੰਜ ਇੱਕ ਨੌਂ ਜ਼ੀਰੋ ਜ਼ੀਰੋ। ਇਹ ਦੋ ਨੰਬਰਾਂ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਸ਼ੁਕਰੀਆ ਜੀ।
Thank you. ਸੋ ਲਾਈਵ ਤੁਸੀਂ ਇਸ ਵੀਡੀਓ ਜੀ
ਫਾਲੋ ਕਰਨ ਵਾਸਤੇ ਕਹਿ ਰਹੇ। ਇਸ ਤੋਂ ਇਲਾਵਾ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਜਾ ਕੇ ਸਾਨੂੰ ਪੰਜਾਬ ਫੈਸ਼ਨ ਹਾਊਸ ਕਲਿੱਕ ਕਰਕੇ ਫਾਲੋ ਕਰ ਦਿਓ ਤਾਂ ਬਹੁਤ ਮਿਹਰਬਾਨੀ ਹੋਏਗੀ।
ਜੀ, thank you ਜੀ, thank you. So live ਤੁਸੀਂ ਜੁੜੇ malout live ਦੇ ਨਾਲ, ਤੁਸੀਂ ਪੰਜਾਬ ਫੈਸ਼ਨ ਹਾਊਸ ਤੇ ਲੱਗੀ ਸੇਲ ਦੇ ਬਾਰੇ ਦੇ ਵਿੱਚ ਜਾਣਿਆ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੈਂ ਮਿਲੂੰਗਾ ਤੁਹਾਨੂੰ ਨਵੀਂ ਅਪਡੇਟ ਦੇ ਨਾਲ। ਧੰਨਵਾਦ।